Rabta Punjab ਅਤੇ ਡੇਲੀ ਰਾਬਤਾ ਟੀਵੀ ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਚੰਡੀਗੜ੍ਹ ਦੇ ਵਿੱਚ ਇੱਕ ਕੋਠੀ ਦਾ ਮਾਮਲਾ ਕਾਫੀ ਵਿਵਾਦਮਈ ਬਣਿਆ ਹੋਇਆ। BJP ਦੇ ਜੋ ਸੀਨੀਅਰ ਆਗੂ ਨੇ ਸੁਖਮਿੰਦਰਪਾਲ ਸਿੰਘ ਗਰੇਵਾਲ, ਜੋ ਕਿਸਾਨ ਵਿੰਗ ਦੇ BJP ਦੇ ਕੌਮੀ ਪ੍ਰਧਾਨ ਵੀ ਨੇ, ਉਹਦੇ ਖਿਲਾਫ ਦੋਸ਼ ਲੱਗੇ ਨੇ ਕਿ ਉਹ ਆਪਣੇ ਗਨਮੈਨਾਂ ਨੂੰ ਵਰਤਦਾ, ਕੁਝ ਗੁੰਡੇ ਲਿਜਾ ਕੇ ਉਸ ਕੋਠੀ ਦੇ ਵਿੱਚ ਜਾਂਦਾ ਹੈ। ਮਾਮਲਾ ਇੱਕ ਕੋਠੀ ਦਾ, ਜਿਹਦੇ ਮਾਲਕ ਨੇ ਆਪਣੀ ਨੌਕਰਾਣੀ ਤੇ ਉਹਦੀ ਜਿਹੜੀ ਹੈਗੀ ਆ ਦੋਹਤੀ, ਉਹਦੇ ਨਾਂ ਤੇ ਵਸੀਅਤ ਕਰਵਾਈ ਸੀ। ਪੰਜਾਹ ਪਰਸੈਂਟ ਹਿੱਸਾ ਉਸ ਨੂੰ ਦਿੱਤਾ ਸੀ, ਪੰਜਾਹ ਪਰਸੈਂਟ ਹਿੱਸਾ ਆਪਣੀ ਪਤਨੀ ਦੇ ਨਾਂ ਕਰਵਾਇਆ ਸੀ। ਪਹਿਲਾਂ ਦੋ ਸਾਲ ਪਹਿਲਾਂ ਪੁਲਿਸ ਨੇ ਉਹ ਪੰਜਾਹ ਪੰਜਾਹ ਪਰਸੈਂਟ ਹਿੱਸਾ ਦੋਨਾਂ ਧਿਰਾਂ ਨੂੰ ਦੇ ਦਿੱਤਾ ਸੀ, ਪਰ ਹੁਣ ਜਿਹੜੀ ਦੂਜੀ ਧਿਰ ਹੈ, ਜੋ ਉਸ ਮਾਲਕ ਦਾ ਲੜਕਾ ਰਿਚਰਡ, ਉਹ ਮੰਨਣ ਨੂੰ ਤਿਆਰ ਨਹੀਂ ਕਿ ਵਸੀਅਤ ਅਸਲੀ ਹੈ। ਉਹਨਾਂ ਦਾ ਕਹਿਣਾ ਹੈ ਕਿ ਝੂਠੀ ਵਸੀਅਤ ਬਲਾ- ਬਣਾ ਕੇ ਉਹਨਾਂ ਦੀ ਕੋਠੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪੀੜਤ ਧਿਰ ਜੋ ਆਪਣੇ ਆਪ ਨੂੰ ਕਹਿੰਦੀ ਹੈ ਸੋਨੀਆ, ਤੇ ਉਹਦੇ ਵਕੀਲ ਅਸੀਸ਼ ਨੇ ਕੀ ਕਿਹਾ ਉਹ ਸੁਣ ਲਵੋ। ਨਾਲ ਉਸ ਤੋਂ ਬਾਅਦ ਜੋ ਸੁਖਮਿੰਦਰਪਾਲ ਸਿੰਘ ਗਰੇਵਾਲ ਦਾ ਪੱਖ ਵੀ ਲਿਆ ਸੀ, ਉਹਨਾਂ ਨੇ ਕੀ ਕਹਿਣਾ ਉਹ ਵੀ ਸੁਣ ਲਵੋ।
ਹੈਗਾ ਹੈ, ਇੱਕ will the will the issue ਹੈਗਾ ਆ। ਸੋਨੀਆ ਜੀ ਹੈਗੇ ਆ, ਇਹਨਾਂ ਨੇ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਐਮ ਐਸ ਮਹਿੰਦਰਾ ਕਰੈਂਕਸ ਨਾਮ ਦੀ ਇੱਕ ਫੈਕਟਰੀ ਹੈਗੀ ਹੈ ਡੇਰਾਬੱਸੀ, ਤੇ ਇਹਨਾਂ ਨੇ ਮਹਿੰਦਰ ਸਿੰਘ ਜੀ ਨਾਲ ਐਜ਼ ਅ ਕੇਅਰ ਟੇਕਰ ਲਾ ਲਓ, ਐਜ਼ ਅ ਡੋਟਰ ਲਾ ਲਓ, ਇਹਨਾਂ ਨੇ ਉਹਨਾਂ ਦਾ ਪੂਰਾ ਸਾਥ ਦਿੱਤਾ ਹੈ। ਉਹਨਾਂ ਦੇ ਮਰਨ ਤੱਕ ਇਹਨਾਂ ਨੇ ਉਹਦਾ ਉਹਨਾਂ ਦਾ ਪੂਰਾ ਸਾਥ ਨਿਭਾਇਆ। ਤੇ ਦੋ ਹਜ਼ਾਰ ਤੇਰਾਂ ਤੋਂ ਜਦੋਂ ਦੋ ਹਜ਼ਾਰ ਬਾਈ ਤੱਕ ਇਹ ਆਪਣਾ ਸਾਰਾ ਕੰਮ ਕਰਦੇ ਆਏ, ਇਹਨਾਂ ਨੇ ਆਪਣਾ ਇੰਨਾ ਵਿਸ਼ਵਾਸ ਬਣਾ ਲਿਆ ਚੇਰਾ ਸਾਹਿਬ ਦੇ ਨਾਲ, ਉਹਨਾਂ ਨੇ ਸਾਰੇ ਓਰੀਜਨਲ ਡਾਕੂਮੈਂਟਸ, ਐਵਰੀਥਿੰਗ, ਜੋ ਵੀ ਉਹਨਾਂ ਦੇ bank account, signatory authority, G P A, S P A, ਉਹ ਇਹਨਾਂ ਤੇ ਪੂਰਾ ਫੇਥ ਕਰਕੇ ਸਾਰਾ ਉਹਨਾਂ ਨੇ ਇਹਨੂੰ ਹੀ ਅੱਗੇ ਕਰਤਾ, ਲੈ ਪੁੱਤਰ, ਤੂੰ ਹੀ ਜੋ ਕੰਮ ਕਰਨਾ ਮੇਰੇ ਬਿਹਾਫ ਤੇ, ਤੂੰ ਹੀ ਕੰਮ ਕਰਨਾ ਹੈ ਤੇ ਮੈਨੂੰ ਤੇਰੇ ਉੱਤੇ ਪੂਰਾ ਭਰੋਸਾ ਹੈ, ਜੋ ਤੂੰ ਕਰੇਂਗੀ ਸਹੀ ਕਰੇਂਗੀ, ਮੈਨੂੰ ਆਪਣੇ ਪਰਿਵਾਰ ਤੋਂ ਖਤਰਾ ਹੈ, ਇਹ ਮੈਨੂੰ ਕਿਸੇ ਵੀ ਟਾਈਮ ਮਾਰ ਸਕਦੇ ਹੈ, ਇਹ ਮੇਰੇ ਹਿਤੈਸ਼ੀ ਨਹੀਂ ਹੈਗੇ, ਪੁੱਤਰ ਤੂੰ ਮੇਰੀ ਹਿਤੈਸ਼ੀ ਹੈਗੀ ਹੈ। ਜਦੋਂ ਇਹ ਸਾਰੀ ਚੀਜ਼ਾਂ ਹੋ ਗਈਆਂ ਤੇ ਅ, ਉਹਨਾਂ ਦੀ ਡੈਥ ਹੋ ਗਈ। ਡੈਥ ਤੋਂ ਪਹਿਲੇ ਉਹ ਵਿਲ ਕਰਕੇ ਗਏ ਸੀਗੇ ਸੋਨੀਆ ਜੀ ਦੇ ਨਾਮ। ਸੋਨੀਆ ਜੀ ਨੂੰ ਉਸ ਵਿਲ 'ਚ ਉਹਨਾਂ ਨੇ ਪੰਜਾਹ ਪਰਸੈਂਟ ਆਪਣਾ ਓਨਰ ਬਣਾਇਆ ਤੇਤੀ ਸੀ ਕੋਠੀ ਦਾ। ਪੰਜ ਏਕੜ ਜਿਹੜੀ ਲੈਂਡ ਸੀਗੀ ਡੇਰਾ ਬਸੀ ਦੀ, ਉਹ ਐਬਸੋਲਿਊਟ ਪੋਜੈਸ਼ਨ ਇਹਨਾਂ ਨੂੰ ਦੇ ਕੇ ਗਏ ਤੇ ਛਿਆਸਠ ਪਰਸੈਂਟ ਜਿਹੜਾ ਐਮ ਐਸ ਮਹਿੰਦਰਾ ਕਰੈਂਕ 'ਚ ਸ਼ੇਅਰ ਸੀਗਾ, ਉਹ ਵੀ ਆਪਣਾ ਉਹ ਟਰਾਂਸਫਰ ਸੋਨੀਆ ਜੀ ਦੇ ਨਾਮ ਕਰਕੇ ਗਏ। ਹੁਣ ਕੀ ਹੋਇਆ, ਅ, ਜਦੋਂ ਇਹ ਸਭ ਚੀਜ਼ਾਂ ਹੋ ਗਈਆਂ, ਇਹਨਾਂ ਨੂੰ ਵਿਲ ਪਤਾ ਲੱਗੀ ਸੋਨੀਆ ਜੀ ਨੂੰ। ਹਾਲਾਂਕਿ ਉਹਨਾਂ ਨੇ ਕਦੀ, ਰਿਚਰਡ ਨੇ ਜਾਂ ਉਹ ਪ੍ਰਵੀਨ ਕੌਰ ਚੇਰਾ ਨੇ, ਜਿਹੜੀ ਉਹਨਾਂ ਦੀ ਵਾਈਫ ਹੈ, ਪੁੱਤਰ ਹੈ, ਕਦੀ ਇਹਨਾਂ ਨੂੰ ਡਿਸਕਲੋਜ਼ ਨਹੀਂ ਕੀਤਾ ਕਿ ਵੀ ਹਾਂਜੀ ਐਮ ਐਸ ਚੇਰਾ ਸਾਹਿਬ ਮਰ ਚੁੱਕੇ ਹੈ। ਉਹ ਇਹਨਾਂ ਨੂੰ ਪਾਗਲ ਬਣਾ ਕੇ, ਇਹਨਾਂ ਦਾ ਬੇਵਕੂਫ ਬਣਾ ਕੇ, ਇਹਨਾਂ ਤੋਂ ਸਾਰੀ ਟ੍ਰਾਂਜੈਕਸ਼ਨ ਜਿਹੜੀ ਇਹ ਕੰਪਨੀ ਰਨ ਕਰ ਰਹੀ ਸੀ, as an additional director company 'ਚ ਵਰਕ ਕਰ ਰਹੇ ਸੀਗੇ, ਉਹ ਸਾਰੀ ਚੀਜ਼ਾਂ ਦਾ ਇਹਨਾਂ ਤੋਂ ਕੰਮ ਕਰਾਈ ਗਏ, ਪੇਮੈਂਟ ਕਰਾਈ ਗਏ ਕਿ ਵੀ ਮੈਂ ਹੀ ਤੇਰਾ ਅੱਜ ਤੋਂ ਬੌਸ ਹਾਂ, ਚੇਰਾ ਸਾਹਿਬ ਠੀਕ ਨਹੀਂ ਹੈਗੇ ਤੇ ਤੂੰ ਅੱਜ ਤੋਂ ਮੇਰੇ ਡਾਇਰੈਕਸ਼ਨਸ ਤੇ ਕੰਮ ਕਰੇਂਗੀ। ਇਹਨੇ ਵੀ ਓਨੈਸਟੀ ਨਾਲ ਜਿਵੇਂ ਇਹ ਚੇਰਾ ਸਾਹਿਬ ਨਾਲ ਕੰਮ ਕਰ ਰਹੀ ਸੀ, ਇਵੇਂ ਹੀ ਇਹਨੇ ਰਿਚਰਡ ਦੇ ਨਾਲ ਕੰਮ ਕਰਨਾ ਆਪਣਾ ਸ਼ੁਰੂ ਕਰਤਾ।
ਤੇ ਜਿਹੜੀ ਵੀ ਟ੍ਰਾਂਜੈਕਸ਼ਨਾਂ ਸੀ, ਇਹ ਉਹਨਾਂ ਕਰਕੇ ਕਰੀ ਗਈ ਕਰੀ ਗਈ। ਇੱਕ ਅਮਾਉਂਟ ਰਾਈਜ਼ ਹੋ ਗਿਆ, ਦੋ ਕਰੋੜ ਬੱਤੀ ਲੱਖ ਰੁਪਏ ਦਾ ਅਮਾਉਂਟ ਇੱਕ ਖੜਾ ਹੋ ਗਿਆ, ਜਿਹੜਾ ਇਹਦੇ ਨਾਮ ਖੜਾ ਹੋ ਗਿਆ। ਤੇ ਸੈਕਿੰਡ ਕੀ ਸੀਗਾ? ਉਹਨਾਂ ਨੇ ਇੱਕ ਐਲੀਗੇਸ਼ਨ ਹੋਰ ਲਗਾਇਆ ਇਹਦੇ ਤੇ, ਜਿਹੜੀ ਵਿਲ ਹੈ, ਉਹ ਵਿਲ ਇਹਨੇ ਨਕਲੀ ਬਣਾ ਲਈ ਹੈ ਆਪਣੇ ਆਪ ਹੀ, ਆਪਣੇ ਆਪ ਵਿਲ ਨਕਲੀ ਬਣਾ ਲਈ ਹੈ। ਤੇ ਜਿਹੜਾ ਦੋ ਕਰੋੜ ਬੱਤੀ ਲੱਖ ਰੁਪਏ ਦਾ ਅਮਾਉਂਟ ਇਹਦੇ ਸਿਰ ਖੜਾ ਹੋ ਗਿਆ, ਉਹ ਵੀ ਇਹ ਆਪ ਖਾ ਗਈ। ਹਾਲਾਂਕਿ ਇਹ ਝੂਠ ਹੈ, ਇਹ ਆਪ ਨਹੀਂ ਖਾ ਗਈ ਇਹ। ਉਹ ਸਾਡੇ ਕੋਲ ਸਾਰੇ ਐਵੀਡੈਂਸਿਸ ਹੈ, ਸਾਰੇ ਪ੍ਰੂਫ ਹੈ। ਇਹ ਉਹਦੀ ਡਾਇਰੈਕਸ਼ਨ ਤੇ ਕੰਮ ਕਰਕੇ ਇਹਨੇ ਫੈਕਟਰੀ ਨੂੰ ਚਲਾਉਣ ਦੇ ਚੱਕਰ 'ਚ ਹੀ ਜਿਹੜੀ ਵੀ ਇਨਵੈਸਟਮੈਂਟ ਕੀਤੀ ਹੈ, ਜਿਹੜਾ ਵੀ ਐਕਸਪੈਂਡੀਚਰ ਹੋਇਆ ਹੈ, ਇਹਨੇ ਫੈਕਟਰੀ ਵਾਸਤੇ ਹੀ ਕੀਤਾ ਹੈ। ਤੇ there after ਕੀ ਹੋਇਆ? ਸੋਨੀਆ ਨੂੰ ਜਦੋਂ ਵਿਲ ਮਿਲੀ, ਇਹ ਵਿਲ ਇਹਨੂੰ ਮਿਲੀ ਹੈ ਜੀ, ਕਿਹੜੀ ਤਰੀਕ ਨੂੰ ਮਿਲੀ ਹੈ ਤੁਹਾਨੂੰ? ਦਸੰਬਰ ਦੋ ਹਜ਼ਾਰ ਬਾਈ ਚ ਇਹਨੂੰ ਵਿਲ ਮਿਲੀ ਹੈ। ਵਿਲ ਮਿਲਣ ਤੋਂ ਬਾਅਦ ਦਸ ਤਿੰਨ ਦੋ ਹਜ਼ਾਰ ਤੇਈ ਨੂੰ ਇਹ ਰਿਚਰਡ ਦਾ ਪੂਰਾ ਪਰਿਵਾਰ, ਦਸ ਵੀਹ ਗੁੰਡੇ ਇਸੀ ਹਾਊਸ 'ਚ ਇੱਕ ਤਿੰਨ ਪੰਜ ਨੌਂ ਹਾਊਸ ਨੰਬਰ 'ਚ ਆ ਕੇ ਇਹਨਾਂ ਨੂੰ ਉਹਨਾਂ ਨੇ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਇਹਨਾਂ ਦਾ ਸਮਾਨ ਸੁੱਟ ਕੇ ਬਾਹਰ ਕਰਿਆ। ਤੇ ਉਹ ਤੋਂ ਬਾਅਦ ਜਦੋਂ ਇਹਨਾਂ ਦਾ ਇਹ ਪੁਲਿਸ 'ਚ ਗਏ, ਕੋਈ ਕਾਰਵਾਈ ਨਹੀਂ ਹੋਈ। ਫਿਰ ਇਹ ਹਾਰ ਕੇ ਥੱਕ ਕੇ ਹਾਈ ਕੋਰਟ 'ਚ ਪ੍ਰੋਟੈਕਸ਼ਨ ਇਹਨਾਂ ਨੇ ਅਪਲਾਈ ਕੀਤੀ, ਇਹਨਾਂ ਨੂੰ ਪ੍ਰੋਟੈਕਸ਼ਨ ਮਿਲ ਗਈ। ਪੁਲਿਸ ਨੇ ਇੰਟਰਵੈਂਸ਼ਨ ਕਰਕੇ ਪੰਜਾਹ ਪਰਸੈਂਟ 'ਚ ਇਹਨਾਂ ਨੂੰ ਕਾਬਜ਼ ਕਰਤਾ, ਪੰਜਾਹ ਪਰਸੈਂਟ 'ਚ ਪ੍ਰਵੀਨ ਕੌਰ ਚਿਹਰਾ ਰਿਚਰਡ ਫੈਮਿਲੀ ਨੂੰ ਇਹਨਾਂ ਨੇ ਕਾਬਜ਼ ਕਰਤਾ ਵੀ ਪੰਜਾਹ 'ਚ ਤੁਸੀਂ ਰਹੋਗੇ, ਪੰਜਾਹ 'ਚ ਤੁਸੀਂ ਰਹੋਗੇ। ਕੋਈ ਉਹ ਤੋਂ ਬਾਅਦ ਇੱਕ ਡੇਢ ਸਾਲ ਨਿਕਲਿਆ, ਵਧੀਆ ਨਿਕਲਿਆ। ਤੇ ਇਨ ਬਿਟਵੀਨ ਇਹਨਾਂ ਨੇ ਕੀ ਕੀਤਾ? ਦੋ ਐਫ I R lodge ਕਰਵਾਈਆਂ ਸੋਨੀਆ ਜੀ ਦੇ ਖਿਲਾਫ। ਫਸਟ ਐਫ I R ਵਿੱਚ ਕੀ ਐਲੀਗੇਸ਼ਨ ਲਗਾਇਆ? ਜਿਹੜੀ ਵਿਲ ਹੈ, ਉਹ ਵਿਲ ਸੋਨੀਆ ਜੀ ਨੇ ਆਪਣੇ ਆਪ ਫੋਰਜਡ, ਨਕਲੀ ਤਿਆਰ ਕਰ ਲਈ ਹੈ। ਦੂਸਰਾ ਐਲੀਗੇਸ਼ਨ ਲਾਇਆ ਦੋ ਕਰੋੜ ਬੱਤੀ ਲੱਖ ਰੁਪਏ ਦਾ ਜਿਹੜਾ ਇਹਨਾਂ ਨੇ ਗਬਨ ਕਰ ਲਿਆ ਫੈਕਟਰੀ ਚੋਂ। ਤੇ ਅਸੀਂ ਸਾਨੂੰ ਇਹ ਐਫ I R ਦਾ ਵੀ ਅੱਠ ਮਹੀਨੇ ਬਾਅਦ ਪਤਾ ਲੱਗਾ। ਦੇਖੋ ਕਿੰਨੀ ਸ਼ੋਕਿੰਗ ਗੱਲ ਹੈ, ਜਦੋਂ ਪੁਲਿਸ ਕੋਈ ਐਫ ਆਈ ਆਰ ਕਰਦੀ ਹੈ, ਉਹ ਤਾਂ ਦਸਾਂ ਮਿੰਟਾਂ 'ਚ ਚੱਕ ਲੈਂਦੀ ਹੈ ਬੰਦੇ ਨੂੰ ਸਰ, ਉਹ ਇੰਨਾ ਟਾਈਮ ਨਹੀਂ ਦਿੰਦੀ। ਪੁਲਿਸ ਨੇ ਅੱਠ ਮਹੀਨੇ ਫਾਈਲ ਦਬਾ ਕੇ ਰੱਖੀ, ਦੋ ਕਰੋੜ ਬੱਤੀ ਲੱਖ ਦੀ ਵੀ, ਨਕਲੀ ਵਿਲ ਦੀ ਵੀ। ਅੱਠ ਮਹੀਨੇ ਤੱਕ ਇਹਨਾਂ ਨੂੰ ਕੋਈ ਇੰਟੀਮੇਸ਼ਨ ਹੀ ਨਹੀਂ ਹੈਗਾ ਵੀ ਸਾਡੇ ਤੇ ਐਫ ਆਈ ਆਰ ਲੌਜ ਹੋਈ ਹੈ। ਅੱਠ ਮਹੀਨੇ ਬਾਅਦ ਪੁਲਿਸ ਆਫੀਸਰਸ ਇਹਨਾਂ ਦੇ ਘਰੇ ਰੇਡ ਕਰਦੇ ਆ ਤੇ ਇਹ ਉਸ ਟਾਈਮ ਮਾਰਕੀਟ 'ਚ ਸੀਗੇ ਤੇ ਰੇਡ ਕਰਦੇ ਤਾਂ ਇਹਨਾਂ ਨੂੰ ਪਤਾ ਲੱਗਦਾ ਵੀ ਇਹ ਇਹ ਐਫ ਆਈ ਆਰ ਸਾਡੇ ਤੇ ਲੌਜ ਹੈ। ਜਦੋਂ ਇਹਨਾਂ ਨੂੰ ਐਫ ਆਈ ਆਰ ਦਾ ਪਤਾ ਲੱਗਿਆ, ਇਹਨਾਂ ਨੇ ਡਾਇਰੈਕਟਲੀ ਹਾਈ ਕੋਰਟ ਅਪਰੋਚ ਕੀਤਾ for anticipatory bail. Anticipatory bail ਲੈਣ ਇਹ ਹਾਈ ਕੋਰਟ ਪਹੁੰਚੇ ਤੇ ਮਾਨਨੀय ਹਾਈ ਕੋਰਟ ਨੇ ਇਹਨਾਂ ਨੂੰ ਐਂਟੀਸਪੇਟਰੀ ਬੇਲ ਦਿੱਤੀ ਸੋਨੀਆ ਜੀ ਨੂੰ ਦੋਨੋਂ ਕੇਸਾਂ 'ਚ, ਇੱਕ ਕੇਸ will ਵਾਲਾ ਤੇ ਇੱਕ ਕੇਸ ਜਿਹੜਾ ਦੋ ਕਰੋੜ ਬੱਤੀ ਲੱਖ ਰੁਪਏ ਕਹਿੰਦੇ ਆ ਕਿ ਵੀ ਗਬਨ ਕੀਤਾ ਹੈ। ਉਹਦੇ 'ਚੋਂ ਹਾਈ ਕੋਰਟ ਨੇ ਡਾਇਰੈਕਟਲੀ ਕਿਹਾ, ਤੁਸੀਂ ਆਪਣੀ ਬੋਨਾਫਾਈਡ ਸ਼ੋਅ ਕਰੋ। ਜੇ ਤੁਸੀਂ ਦੋ ਕਰੋੜ ਬੱਤੀ ਲੱਖ ਰੁਪਏ ਫੈਕਟਰੀ ਦੇ ਪਰਪਸ ਲਈ ਲਾਇਆ ਹੈ ਤੇ ਤੁਸੀਂ ਆਪਣੀ ਬੋਨਾਫਾਈਡ ਸ਼ੋਅ ਕਰੋ, ਕਿਵੇਂ ਕਰੋਗੇ? ਸੋਨੀਆ ਜੀ ਨੇ ਆਪਣੇ ਰਿਲੇਟਿਵਸ ਤੋਂ, ਮਿੱਤਰ ਪਿਆਰਿਆਂ ਤੋਂ, ਜੋ ਵੀ ਇਹਨਾਂ ਦੇ ਰਿਸ਼ਤੇਦਾਰ ਸੀਗੇ, ਇਹਨਾਂ ਨੇ ਡੇਢ ਕਰੋੜ ਰੁਪਇਆ ਅਰੇਂਜ ਕਰਕੇ ਹਾਈ ਕੋਰਟ ਰਜਿਸਟਰਾਰ ਦੇ ਨਾਮ ਡੀਡੀ ਸੰਮਨ ਕਰ ਡੀਡੀ ਸਬਮਿਟ ਕਰਵਾਇਆ, ਤਾਂ ਇਹਨਾਂ ਨੂੰ ਹਾਈ ਕੋਰਟ ਨੇ ਐਂਟੀਸਪੇਟਰੀ ਇਹਨਾਂ ਦੀ ਬੋਨਾਫਾਈਡੀ ਦੇਖਦੇ ਹੋਏ ਕਿ ਵੀ ਇਹਨਾਂ ਇਹ ਜੈਨੂਅਨ ਹੈ, ਤੇ ਇਹਨਾਂ ਨੂੰ ਹਾਈ ਕੋਰਟ ਨੇ ਬੇਲ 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 ਗ੍ਰਾਂਟ ਕੀਤੀ। ਤੇ ਦੋਨੋਂ ਵਿਟਨੈਸ, ਉਹਨਾਂ ਨੇ ਕੀ ਕੀਤਾ, ਦੋਨੋਂ ਵਿਟਨੈਸ ਤੇ ਵੀ ਪਰਚਾ ਕਰਵਾਇਆ। ਹਰਜੀਤ ਬੈਠਾ ਹੈ, ਇਹਦੀ ਵੀ ਹਾਈ ਕੋਰਟ 'ਚੋਂ ਅਸੀਂ ਬੇਲ ਕਰਵਾਈ ਹੈ, ਐਂਟੀਸਪੇਟਰੀ ਬੇਲ। ਵਰੁਣ ਕੱਕੜ ਜਿਹੜਾ ਦੂਜਾ ਵਿਟਨੈਸ ਹੈ, ਉਹਦੇ ਤੇ ਵੀ ਸੇਮ ਪਰਚਾ ਸੀਗਾ ਕਿ ਵੀ ਇਹਨਾਂ ਨੇ ਮਿਲ ਕੇ ਇੱਕ ਵਿਲ ਬਣਾਈ ਹੈ ਤੇ ਉਹ ਵਿਲ ਝੂਠੀ ਹੈ। ਤੇ ਵਰੁਣ ਕੱਕੜ ਵਰੁਣ ਕੱਕੜ ਨੂੰ, ਹਰਜੀਤ ਨੂੰ ਤੇ ਸੋਨੀਆ ਨੂੰ, ਇਹਨਾਂ ਨੂੰ ਹਾਈ ਕੋਰਟ ਨੇ ਐਂਟੀਸਪੇਟਰੀ ਬੇਲ ਗ੍ਰਾਂਟ ਕਰਤੀ।
ਤੇ ਹੁਣ ਬੀਜੇਪੀ ਵਾਲੇ ਲੀਡਰ ਕਿਵੇਂ?
ਹੁਣ ਉਹ ਤੋਂ ਬਾਅਦ ਉਹ ਹੁਣ ਉਹ ਤੋਂ ਬਾਅਦ ਇਹ ਮੁੱਦਾ ਦੁਬਾਰਾ ਹਾਈਲਾਈਟ 'ਚ ਕਿਉਂ ਆਇਆ? ਕਿਉਂਕਿ ਪਿਛਲੇ ਤਿੰਨ ਚਾਰ ਦਿਨਾਂ ਤੋਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਅੱਜ ਉੱਨੀ ਤਰੀਕ ਹੈ, ਆ ਹੁਣ ਪਿਛਲੇ ਪੰਜ ਪੰਜ ਦਿਨਾਂ ਤੋਂ ਜਿਹੜੀ ਦੂਜੀ ਪਾਰਟੀ ਹੈ, ਰਿਚਰਡ ਐਮ ਐਸ ਚੇਰਾ ਜੀ ਦਾ ਸਨ, ਉਹਨੇ ਕੀ ਕੀਤਾ? ਉਹਨੇ ਸੁਖਮਿੰਦਰਪਾਲ ਸਿੰਘ ਗਰੇਵਾਲ ਜਿਹੜੇ ਬੀਜੇਪੀ ਦੇ ਲੀਡਰ ਹੈ, ਉਹਨਾਂ ਦਾ ਵਿੱਚ ਇੰਟਰਵੈਂਸ਼ਨ ਕਰਕੇ ਉਹਨਾਂ ਨੂੰ ਕੋਠੀ 'ਚ ਲਿਆ ਕੇ ਉੱਥੇ ਉਹਨਾਂ ਨੂੰ ਬਾਤਾ, ਪੱਕਾ ਹੀ ਬਾਤਾ ਵੀ ਤੁਸੀਂ ਇੱਥੇ ਬੈਠੋ, ਵੀਹ ਬੰਦੇ ਇੱਥੇ ਬੈਠੋ, ਇਹਨਾਂ ਦਾ ਕੋਈ ਬੰਦਾ ਅੰਦਰ ਨਾ ਆ ਜਾਏ, ਇਹਨਾਂ ਦਾ ਕੋਈ ਬੰਦਾ ਬਾਹਰ ਨਾ ਚਲਾ ਜਾਏ। ਜਿਹੜੀ ਸ਼ਰੇਆਮ ਬਦਮਾਸ਼ੀ ਹੁੰਦੀ ਹੈ ਨਾ ਸਰ, ਉਹ ਬਦਮਾਸ਼ੀ ਇਹ ਲੋਕ ਹੁਣ ਕਰ ਰਹੇ ਹੈ, ਸ਼ਰੇਆਮ ਬਦਮਾਸ਼ੀ। ਅਸੀਂ ਪੁਲਿਸ ਥਾਣੇ 'ਚ ਚਲੇ ਗਏ, ਅਸੀਂ ਸਾਰੀ ਜਗ੍ਹਾ ਚਲੇ ਗਏ, ਲੇਕਿਨ ਉਹ ਬੰਦੇ ਨਹੀਂ ਘੱਟ ਹੋਏ। ਉਹਨਾਂ ਦੇ ਜਿਹੜੇ ਗਰੇਵਾਲ ਸਾਹਿਬ ਦੇ ਗਨਮੈਨ ਹੈ, ਉਹ ਕੰਟੀਨਿਊਸਲੀ ਉੱਥੇ ਹੀ ਬੈਠੇ ਹੈ, ਉਹ ਕੰਟੀਨਿਊਸਲੀ ਉੱਥੇ ਹੀ ਬੈਠੇ ਹੈ। ਇਹ ਲੇਡੀਜ਼ ਹੈ, ਇਹ ਇਕੱਲੇ ਉੱਥੇ ਰਹਿੰਦੇ ਆ, ਇਹਨਾਂ ਦੀ ਜਾਨ ਮਾਲ ਨੂੰ ਬਹੁਤ ਖਤਰਾ ਹੈ। ਉਹ ਉਹਨਾਂ ਦੇ ਨਾ ਇਹਨਾਂ ਨੇ ਪਾਸਪੋਰਟ, ਰਿਚਰਡ ਹੈ ਜਿਹੜਾ, ਨਾ ਪਾਸਪੋਰਟ ਜਮ੍ਹਾਂ ਕਰਾਇਆ। ਕੀ ਸ਼ੋਰਟੀ ਹੈ ਕੱਲ੍ਹ ਨੂੰ ਇਹਨਾਂ ਨੂੰ ਮਰਵਾ ਕੇ ਬਾਹਰ ਚਲਾ ਜਾਏ ਜੀ?
ਪੰਜਾਹ ਪਰਸੈਂਟ ਦਾ ਜਿਹੜਾ ਅਗਲੇ ਦਾ ਹਿੱਸਾ, ਉਹ ਅਗਲਾ ਰਹਿ ਸਕਦਾ?
ਨਹੀਂ, ਬਦਮਾਸ਼ੀ ਤਾਂ ਨਹੀਂ ਕਰ ਸਕਦਾ ਨਾ ਸਰ, ਰਹੇ ਪੀ ਪੀਸਫੁਲੀ ਰਹੇ।
ਬਦਮਾਸ਼ੀ ਬਦਮਾਸ਼ੀ ਤਾਂ ਜੇ ਕੁੱਟਮਾਰ ਕੀਤੀ, ਕੋਈ ਗਾਲ ਕੱਢੀ,
ਹਾਂ, ਉਹ ਇਹਨਾਂ ਨਾਲ ਸਾਰਾ ਕੀਤਾ ਹੈ, ਤੁਹਾਨੂੰ ਬਖੂਬੀ ਦੱਸਣਗੇ ਇਹਨਾਂ ਨਾਲ ਕੀ ਕੀ ਕੀਤਾ ਉਹਨਾਂ ਨੇ, ਇਹ ਬਖੂਬੀ ਦੱਸਣਗੇ।
ਚਲੋ ਸੋਨੀਆ, ਦੱਸੋ ਤੁਸੀਂ ਕੀ ਹੋ, ਕੋਈ ਗਲਤ ਕੀਤਾ ਤੁਹਾਡੇ ਨਾਲ, ਕਿਸ ਤਰ੍ਹਾਂ ਦਾ ਕੋਈ?
गलत सर यही है कि भाई सारे दरवाजे लॉक कर दिए, किसी को बाहर नहीं आने देना, किसी को अंदर नहीं जाने देना, ये सब करा जा रहा है। और गन वहाँ पे गनमैन बिठा रखे हैं।
ਕਿੰਨੇ ਕੁ ਗਨਮੈਨ?
दो गनमैन है और बाकी इनके पास राइफल वगैरह भी है जो इनके लड़के आ रखे हैं।
ਪਹਿਲਾਂ ਤੁਸੀਂ ਦਸ ਗਨਮੈਨ ਕਹਿੰਦੇ।
सर उनके पास राइफ
ਮੈਂ ਤਾਂ ਸਰ ਕੋਈ ਦਸ ਮੈਨ ਦਸ ਗਨਮੈਨ, ਮੈਂ ਕਿਹਾ ਦਸ ਗੁੰਡੇ ਬਦਮਾਸ਼ ਤੇ ਗਨਮੈਨ ਹੈ ਦੋ ਜਿਹੜੇ ਉਹਨਾਂ ਨੂੰ ਦਸ ਮਿਲਦੇ ਆ ਸਰ ਸਿਕਿਉਰਿਟੀ ਨੂੰ ਗਨਮੈਨ।
गनमैन,
ਇੰਨੀ ਕਿਹੜੀ ਜੈਡ ਸਿਕਿਉਰਿਟੀ ਹੋ ਗਈ ਉਹਨਾਂ ਦੀ?
दो गनमैन है।
ਨਹੀਂ, ਜਿਵੇਂ ਪ੍ਰਾਈਵੇਟ ਕਹਿ ਰਹੇ ਆ ਉਹ ਪ੍ਰਾਈਵੇਟ
ਨਹੀਂ ਨਹੀਂ, ਪ੍ਰਾਈਵੇਟ ਨਹੀਂ ਕਹਿੰਦਾ ਮੈਂ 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 ਇਹ ਨਹੀਂ ਕਹਿ ਰਿਹਾ, ਤੁਸੀਂ ਮਿਸਕਨਸੈਪਸ਼ਨ ਨਾ
प्राइवेट नहीं सर, जो उनके साथ बंदे आए हैं उनके पास भी गन है।
ਕਹਿ ਰਹੇ ਨਾਲ
ਕ੍ਰੀਏਟ ਕਰੋ ਸਰ, ਮੇਰੀ ਹੱਥ ਬੰਨ੍ਹ ਕੇ ਦਰਖੁਆਸਤ ਹੈ ਤੁਹਾਡੇ ਤੋਂ, ਪਲੀਜ਼ ਨਾ ਕਰੋ ਮਿਸਕਨਸੈਪਸ਼ਨ ਹੁੰਦੀ।
ਨਹੀਂ, ਉਹ ਕਹਿ ਰਹੇ ਸੀ ਅੱਠ ਦਸ ਬੰਦੇ ਆ ਉਹਨਾਂ ਕੋਲ,
ਨਹੀਂ ਨਹੀਂ, ਅੱਠ ਦਸ ਬੰਦੇ ਹੈ, ਦੋ ਗਨਮੈਨ ਹੈ।
दो गनमैन है।
ਉਹਨਾਂ ਕੋਲ ਦੂਜਾ ਕੋਈ ਵੀ ਹਥਿਆਰ
ਦੋ ਦੋ ਗਨ ਹਥਿਆਰ ਕਿਉਂ ਨਹੀਂ ਹੈ? ਜਿਹੜਾ ਮੁੰਡਾ ਗੇਟ ਟੱਪ ਕੇ ਅੰਦਰ ਗਿਆ ਹੈ, ਸਾਫ਼ ਸ਼ੋਰ ਹੀ ਉਹਦੇ ਅ, ਡੱਬ 'ਚ ਗੰਨ ਲੱਗੀ ਹੈ ਸਰ।
ਠੀਕ, ਕੀ ਮੰਗ ਤੁਹਾਡੀ ਕੀ ਹੈ?
ਸਾਡੀ ਮੰਗ ਇਹੀ ਹੈ, ਸਾਨੂੰ ਪੀਸਫੁਲੀ ਰਹਿਣ ਦਿੱਤਾ ਜਾਏ, ਸਾਡੇ ਉੱਤੇ ਕੋਈ ਜ਼ਿਆਦਤੀ ਨਾ ਕੀਤੀ ਜਾਏ। ਇਹ ਲੇਡੀਜ਼ ਹੈ, ਇਹਨਾਂ ਨੂੰ ਪੀਸਫੁਲੀ ਉੱਥੇ ਪੰਜਾਹ ਪਰਸੈਂਟ 'ਚ ਇਹਨਾਂ ਨੂੰ ਰਹਿਣ ਦਿੱਤਾ ਜਾਏ।
ਜਿਹੜਾ ਤੁਸੀਂ ਕਹਿੰਦੇ ਕੋਰਟ ਨੇ ਇਹਨੂੰ ਮਾਨਤਾ ਦੇ ਦੇਣੀ ਆ, ਉਹ ਕੇਸ ਕਰੋਗੇ ਤੁਸੀਂ ਅਦਾਲਤ ਦੇ ਵਿੱਚ?
ਅਸੀਂ ਆਲਰੇਡੀ ਕੀਤਾ ਹੋਇਆ ਹੈ।
ਚੱਲਦਾ ਕੇਸ?
Will ਦਾ ਤੇ ਸਾਡਾ ਆਲਰੇਡੀ ਚੱਲ ਹੀ ਰਿਹਾ ਹੈ। ਜੇ ਇਹ ਇਹ ਵਿਲ ਸਾਡੀ ਜੇ ਝੂਠੀ ਹੁੰਦੀ, ਪਹਿਲੀ ਗੱਲ ਤਾਂ ਸਾਨੂੰ ਹਾਈ ਕੋਰਟ ਬੇਲ ਨਹੀਂ ਦਿੰਦੀ ਸੀ।
ਇਹਦੀ ਡੇਟ ਕਿੰਨੀ ਪਈ ਹੈ ਕੋਰਟ?
ਕਿਹਦੀ? ਇਹ ਹੁਣ ਚੌਵੀ ਦਸ ਨੂੰ ਲੱਗਿਆ ਜੀ, ਸਾਡਾ ਮੈਟਰ ਪੈਂਡਿੰਗ ਹੈ।
ਠੀਕ ਹੈ। B J P ਦੇ ਜਿਹੜੇ ਸੀਨੀਅਰ ਲੀਡਰਸ਼ਿਪ, ਉਹਨੂੰ ਕੀ ਕਹੋਗੇ?
ਮੈਂ B J P ਦੇ ਸੀਨੀਅਰ ਲੀਡਰਸ਼ਿਪ ਨੂੰ ਕਹੂੰਗਾ ਕਿ ਤੁਸੀਂ ਇਹ ਕੰਮ ਇਹ ਕੰਮ ਤੁਹਾਨੂੰ ਸ਼ੋਭਾ ਨਹੀਂ ਦਿੰਦੇ। ਤੁਸੀਂ ਇੱਕ ਸੁਸਾਇਟੀ ਨੂੰ ਅੱਗੇ ਲੈ ਕੇ ਜਾਣਾ ਹੈ, ਇਹ ਨਹੀਂ ਕਿ ਵੀ ਸੁਸਾਇਟੀ ਨੂੰ ਆਪਣੀ ਪਾਵਰ ਦਾ ਗਲਤ ਇਸਤੇਮਾਲ ਕਰਕੇ ਜਮਾ ਖੁੰਝੇ ਲਾ ਦਿਓ। ਤੁਸੀਂ ਆ ਲੇਡੀਜ਼ ਨੂੰ ਜਮਾ ਖੁੰਝੇ ਲਾ ਦਿਓ। ਤੁਸੀਂ ਜੇ B J P ਦੇ ਵਰਕਰ ਹੋ, B J P ਦੇ ਕੋਈ ਵੀ ਤੁਹਾਨੂੰ ਅਹੁਦਾ ਪ੍ਰਾਪਤ ਹੈ, ਤੇ ਉਹ ਜਨਤਾ ਦੀ ਸੇਵਾ ਕਰਨ ਲਈ ਹੈ, ਜਨਤਾ ਨੂੰ ਦਬਾਉਣ ਲਈ ਨਹੀਂ ਹੈਗਾ, ਆਪਣੀ ਬਦਮਾਸ਼ੀ ਕਰਨ ਲਈ ਨਹੀਂ ਹੈਗਾ ਕਿ ਵੀ ਤੁਸੀਂ ਉੱਥੇ ਦੋ ਦੋ ਗਨਮੈਨ ਦਾ ਅ, ਆਪਣਾ ਲੈ ਕੇ ਜਾਓ, ਵੀਹ ਵੀਹ ਗੁੰਡੇ ਲੈ ਕੇ ਜਾਓ, ਉਹ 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 ਮੁੰਡਿਆਂ ਦੇ ਬੰਦੂਕਾਂ ਲੱਗੀਆਂ। ਇਹ ਕੀ ਕੀ ਦਰਸਾਉਂਦੀ ਇਹ ਚੀਜ਼? ਤੁਸੀਂ ਆਪ ਸਾਰੇ ਖੁਦ ਸਿਆਣੇ ਹੋ, ਇਹ ਚੀਜ਼ ਕੀ ਦਰਸਾਉਂਦੀ ਹੈ? ਇਹ ਚੀਜ਼ ਦ- ਦਰਸਾਉਂਦੀ ਹੈ ਸ਼ਰੇਆਮ ਬਦਮਾਸ਼ੀ।
ਹਾਂਜੀ ਗਰੇਵਾਲ ਸਾਹਿਬ।
ਹਾਂਜੀ ਬ੍ਰਦਰ, ਸਤਿ ਸ਼੍ਰੀ ਅਕਾਲ।
ਇਹ ਸੋਨੀਆ ਨੇ ਦੋਸ਼ ਲਾਏ ਨੇ ਵੀ ਤੁਸੀਂ ਆਪਣੇ ਦੋ ਗਨਮੈਨ, ਅੱਠ ਦਸ ਗੁੰਡੇ ਲੈ ਕੇ ਕੋਠੀ 'ਚ ਜਾਂਦੇ ਹੋ ਤੇ ਉਹਨਾਂ ਨੂੰ ਲੋਕ ਲਾ ਦਿੰਦੇ ਹੋ, ਮੇਨ ਗੇਟ ਤੋਂ ਦਵਾਈ ਦਵੂਈ ਨਹੀਂ ਲਿਜਾ ਸਕਦੀ ਸੋਨੀਆ ਦੀ ਨਾਨੀ ਤੇ ਸੋਨੀਆ ਤੇ ਰਿਚਰਡ ਦੇ ਨਾਲ ਤੁਸੀਂ ਮਿਲ ਗਏ ਹੋ। ਪੰਜਾਹ ਪਰਸੈਂਟ ਸਾਡਾ ਕਹਿੰਦੇ ਕੋਠੀ 'ਚ ਹਿੱਸਾ ਹੈ ਤੇ ਜੋ ਵੀ ਉਹਨਾਂ ਨੇ ਕੀਤੀ ਹੋਈ ਹੈ ਰਿਕਾਰਡਿੰਗ ਜਾਂ ਜੋ ਵੀ ਉਹਨਾਂ ਨੇ ਡਾਕੂਮੈਂਟ ਦੱਸਿਆ ਕਿ ਉਹ ਲਿਖਤੀ ਸਾਨੂੰ ਕਹਿੰਦੇ ਦੇ ਗਏ ਸੀਗੇ। ਆ ਇਸ ਮਾਮਲੇ ਤੇ ਪੱਖ ਦੇ ਦਿਓ ਤੇ ਕੀ ਕਹਿਣਾ ਤੁਹਾਡਾ?
ਨਹੀਂ ਦੇਖੋ, ਇਹਦੇ ਇਹਦੇ ਵਿੱਚ ਇਹ ਆ ਵੀ ਐਨ- ਅਹ ਧਮਕੀ ਆਈ ਆ ਗੈਂਗਸਟਰਸ ਵੱਲੋਂ।
ਅੱਛਾ ਜੀ।
ਉਹ ਹਾਂ, ਉਹ ਵੀ ਤੁਹਾਨੂੰ ਭੇਜ ਦਿੰਦੇ ਆ, ਮੈਂ ਭੇਜ ਹੀ ਦਿੰਦਾ ਉਹ।
ਓਕੇ।
ਹਾਂਜੀ ਹਾਂਜੀ।
ਕੀ ਕਿਹਨੂੰ ਆਈ ਆ, ਤੁਹਾਨੂੰ ਕੋਨੂੰ, ਰਿਚਰਡ ਨੂੰ?
ਇਹ ਰਿਚਰਡ ਰਿਚਰਡ ਨੂੰ ਤੇ ਮੈਨੂੰ ਵੀ।
ਓਕੇ, ਰਿਚਰਡ ਦਾ ਮੈਨੂੰ ਇੱਥੇ ਇੰਡੀਆ ਦਾ ਨੰਬਰ ਵੀ ਭੇਜ ਦਿਓ, ਉਹਨਾਂ ਦਾ ਪੱਖ ਲੈ ਲਾਂਗੇ।
ਹਾਂ, ਉਹਦਾ ਜੀ ਗੱਲ ਇਹ ਆ, ਮੈਂ ਤੁਹਾਨੂੰ ਇਹ ਦੱਸਦਾ ਹੈਗਾ ਵੀ ਆਪਣੇ ਤੇਤੀ ਸੈਕਟਰ ਦੇ ਨਾਲ ਤਾਂ ਕੋਠੀ ਆ। ਉਹ ਕਹਿੰਦਾ ਵੀ ਹਕੀਕਤ ਆ ਕੇ ਦੇਖੋ, ਮੇਰੀ ਐਨ ਆਰ I ਦੀ ਮਦਦ ਕਰੋ, ਮੇਰੀ ਮਾਸੀ ਦਾ ਪੁੱਤ ਹੈ।
ਹੂੰ। ਓਕੇ।
ਹਾਂ, ਮੈਂ ਉਹਦੇ ਕਰਕੇ ਮੈਂ ਆਪਦੇ ਘਰ ਦੇ ਲਈ ਨਹੀਂ ਆਉਂਗਾ ਤਾਂ ਮੇਰੇ ਤੋਂ ਮਾੜਾ ਬੰਦਾ ਕੌਣ ਹੋਊਗਾ?
ਓਕੇ, ਤੁਹਾਡਾ ਰ- ਉਹ ਠੀਕ ਹੈ, ਮਸੇਰ ਹੈ ਤੁਹਾਡਾ।
ਕਿ ਹਾਂਜੀ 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 ਹਾਂਜੀ
ਤੇ ਇਹ ਫਿਰ ਇਹ ਕਾਹਤੋਂ ਕਹਿ ਰਹੇ ਨੇ ਵੀ ਸਾਨੂੰ ਡੀਡ ਬਣਾ ਕੇ ਦਿੱਤੀ ਹੈ, ਬਿੱਲ ਕੀਤੀ ਇਹਨਾਂ ਨੂੰ?
ਹਾਂਜੀ। ਉਹ ਇਹ ਤਾਂ ਜੀ ਬਹੁਤ ਕੁਛ ਕਹਿ ਇਹਨਾਂ ਨੇ ਨਾ, ਇਹਨਾਂ ਨੇ ਇੱਕ ਬਣਾਈ ਸੀਗੀ ਅਹ, ਉਹ ਬਿੱਲ ਬਣਾ ਲਈ ਸੀ ਇਹਨੇ, ਜਿਹੜੀ ਪਿੱਛੇ ਰਹਿੰਦੀ ਹੈ ਇਹਦੀ ਦੋਹਤੀ ਨੇ।
ਹੂੰ।
ਉਹ ਅਹ, ਜਿਹੜੀ ਫੋਰੈਂਸਿਕ ਲੈਬ ਹੈਗੀ ਆ, ਉੱਥੋਂ ਵੀ ਇਹਦੇ ਸਾਈਨ ਸੋਲਟ ਹੋ ਕੇ ਆ ਗਿਆ, ਇਹਦੇ ਤੇ ਐਫ I R we lodge ਹੋ ਗਈ ਹੋਈ ਆ।
ਓਕੇ, ਹਾਈ ਕੋਰਟ ਤੋਂ ਜ਼ਮਾਨਤ ਲਈ ਹੋਈ ਇਹਨੇ?
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਆ, ਤੁਸੀਂ ਕਹਿ ਰਹੇ ਹੋ ਗਲਤ ਬਣਾਈ, ਤੇ ਜਿਹੜਾ ਦੋ ਕਰੋੜ ਦਾ ਮਸਲਾ ਸੀ, ਸਵਾ ਦੋ ਕਰੋੜ ਦਾ, ਦੋ ਪਰਚੇ ਹੈਗੇ।
ਉਹ ਵੀ ਉਹ ਵੀ ਸਾਰਾ ਉਹ ਤੁਸੀਂ ਇੱਥੇ ਆਉਂਗੇ ਵੀਰੇ, ਮੈਂ ਜਾਣੀ ਕਿ ਨਾ ਮੈਂ ਸਰੋਂ ਨਾ ਬਾਹਰ
ਨਹੀਂ, ਇੱਕ ਇੱਕ ਮੇਰਾ ਇੱਕ ਲਾਸਟ ਸਵਾਲ ਹੈ ਵੀ ਕੀ ਤੁਸੀਂ ਕਦੇ ਮੇਨ ਗੇਟ ਨੂੰ ਲੋਕ ਲਾਇਆ? ਪੁਲਿਸ ਪਹਿਲਾਂ ਦੋ ਸਾਲ ਪਹਿਲਾਂ ਦੀ ਕੋਈ ਵੀਡੀਓ?
ਨਾ, ਬਿਲਕੁਲ ਨਹੀਂ। ਮੇਨ ਗੇਟ ਜਿਹੜਾ ਵੱਡਾ ਗੇਟ ਆ, ਸਾਡੀਆਂ ਗੱਡੀਆਂ ਬਾਹਰ ਖੜੀਆਂ ਨੇ, ਸਾਰੀ ਪੁਲਿਸ ਨੂੰ ਪਤਾ। ਮੇਨ ਗੇਟ ਨੂੰ ਕੋਈ ਲੋਕ ਨਹੀਂ ਲਾਇਆ ਹੈਗਾ। ਛੋਟੇ ਗੇਟ ਤੋਂ ਅਸੀਂ ਉਦਣ ਦੇ ਇਹਨਾਂ ਨੂੰ ਲੈ ਕੇ ਵੜੇ ਹੋਏ ਆ। ਇਹਨਾਂ ਦੀ ਗੱਡੀਆਂ ਹੁਣ ਵੀ ਬਾਹਰ ਖੜੀਆਂ ਨੇ, ਸਾਨੂੰ ਸਾਡੇ ਘਰ ਚ ਐਂਟਰੀ ਨਹੀਂ।
ਤੇ ਦੋ ਸਾਲ ਪਹਿਲਾਂ ਜ਼ਰੂਰ ਲਾਇਆ ਸੀ ਜਦੋਂ ਵੰਡ ਕੀਤੀ ਇਹਨਾਂ ਨੇ ਪੰਜਾਹ ਪੰਜਾਹ ਪਰਸੈਂਟ। ਫਿਰ ਪੁਲਿਸ ਬਾਰੇ ਕੀ ਕਹਿਣਾ, ਪੁਲਿਸ ਸਹੀ ਭੂਮਿਕਾ ਨਿਭਾ ਰਹੀ ਹੈ?
ਪੁਲਿਸ ਜਿਹੜੀ ਹੈਗੀ ਆ, ਉਹ ਉਹਨੇ ਯਾਨੀ ਕਿ ਜਿੰਨੀ ਮਦਦ ਕਰਨੀ ਚਾਹੀਦੀ ਸੀ ਐਨ ਆਰ I ਦੀ, ਨਹੀਂ ਕੀਤੀ ਹੈਗੀ ਜੀ। ਔਰ ਉਹਨਾਂ ਨੇ ਹੁਣ ਤੱਕ ਗੇਟ ਦਾ ਲੌਕ ਨਹੀਂ ਖਲਵਾਇਆ ਹੈਗਾ।
ਠੀਕ ਹੈ, ਮੇਨ ਗੇਟ ਤੇ
ਪਹਿਲਾਂ ਉਹ ਆ ਕੇ ਕਹਿ ਗਏ ਜੀ, ਪਹਿਲਾਂ ਆ ਕੇ ਕਹਿ ਗਏ ਜੀ ਵੀ ਇੱਥੇ ਗੇਟ ਨੂੰ ਨਾ ਲੌਕ ਉਹ ਲਾ ਦਿੰਦੇ ਆ ਜੀ, ਦੋ ਚਾਬੀਆਂ ਹੋਣ।
ਠੀਕ ਹੈ,
ਤੇ ਉਹਦੀ ਵੇਟ ਕਰੀ ਜਾ ਰਹੇ ਆ ਐਸ ਐਚ ਓ ਦੀ, ਅਜੇ ਤੱਕ ਉਹ ਆਇਆ ਨਹੀਂ ਹੈਗਾ ਜੀ।
ਠੀਕ ਹੈ। ਸੋ ਇਸੇ ਮਾਮਲਾ ਚੰਡੀਗੜ੍ਹ ਦੇ ਸੈਕਟਰ ਤੇਤੀ ਦੀ ਇੱਕ ਕੋਠੀ ਦਾ, ਨਾਲ ਡੇਰਾਬੱਸੀ ਦੇ ਵਿੱਚ ਕੁਝ ਫੈਕਟਰੀਆਂ ਨੇ, ਕੁਝ ਪਲਾਟ ਨੇ, ਉਹਦਾ ਵੀ ਮਾਮਲਾ ਹੈ। ਇਹ ਸੋਨੀਆ ਖਿਲਾਫ ਦੋ ਪਰਚੇ ਪਹਿਲਾਂ ਹੀ ਦਰਜ ਨੇ, ਜਿਨ੍ਹਾਂ ਪਰਚਿਆਂ ਕਾਰਨ ਉਹਨਾਂ ਨੇ ਹਾਈ ਕੋਰਟ ਤੋਂ ਜ਼ਮਾਨਤ ਲਈ ਹੋਈ ਆ। ਤਿੰਨ ਚਾਰ ਬੰਦਿਆਂ ਤੇ ਹੋਰ ਵੀ ਪਰਚੇ ਨੇ, ਪਰ ਨਾਲ ਜੋ ਰਿਚਰਡ ਹੈ ਉਹਦਾ ਤੇ ਸੁਖਮਿੰਦਰਪਾਲ ਗਰੇਵਾਲ ਦਾ ਕਹਿਣਾ ਹੈ ਕਿ ਇਹ ਕੋਠੀ ਹਥਿਆਉਣ ਵਾਸਤੇ, ਪੂਰੀ ਪ੍ਰਾਪਰਟੀ ਹਥਿਆਉਣ ਵਾਸਤੇ ਜਾਣਬੁੱਝ ਕੇ ਉਹਨਾਂ ਖਿਲਾਫ ਜਾਲ ਵਿਛਾਇਆ ਜਾ ਰਿਹਾ ਹੈ। ਸੁਖਮਿੰਦਰਪਾਲ ਗਰੇਵਾਲ ਨੇ ਤਾਂ ਇਹ ਵੀ ਦੋਸ਼ ਲਗਾਏ ਨੇ ਕਿ ਚੰਡੀਗੜ੍ਹ ਪੁਲਿਸ ਸਹੀ ਕੰਮ ਨਹੀਂ ਕਰ ਰਹੀ, ਨਾ ਹੀ ਐਨ ਆਰ I ਨੂੰ ਕੋਈ ਉਹ ਸਹਾਇਤਾ ਕਰ ਰਹੀ ਹੈ, ਕਿਉਂਕਿ ਉਹਨਾਂ ਦੀ ਕੋਠੀ 'ਤੇ ਜੋ ਕਬਜ਼ਾ ਕੀਤਾ ਜਾ ਰਿਹਾ। ਪਰ ਇੱਕ ਸਵਾਲ ਇਹ ਸਾਰੇ ਕਾਸੇ 'ਚ ਇਹ ਵੀ ਪੈਦਾ ਹੋ ਗਿਆ ਕਿ ਇੱਕ ਪਾਸੇ ਤਾਂ ਸੋਨੀਆ ਕਹਿ ਰਹੀ ਹੈ ਕਿ ਮੈਨੂੰ ਦੱਸਿਆ ਨਹੀਂ ਕਿ ਰਿਚਰਡ ਦੇ ਪਿਓ ਦੀ ਮੌਤ ਹੋ ਗਈ, ਪਰ ਨਾਲ ਉਸ ਦੀ ਮੌਤ ਉਹਨਾਂ ਦੇ ਬੱਚਿਆਂ ਦੇ ਹੱਥਾਂ ਦੇ ਵਿੱਚ ਹੋਈ ਆ। ਇਹਨਾਂ ਦਾ ਸੋਨੀਆ ਨੇ ਇਹ ਵੀ ਦੋਸ਼ ਲਾਏ ਨੇ ਕਿ ਰਿਚਰਡ ਦੇ ਜੋ ਪਿਓ ਸੀ ਉਹ ਆਪਣੇ ਬੱਚਿਆਂ ਨਾਲ ਤੇ ਆਪਣੀ ਪਤਨੀ ਨਾਲ ਪਤਨੀ ਨਾਲ ਸਹੀ ਤਰ੍ਹਾਂ ਨਹੀਂ ਸੀ ਰਹਿੰਦੇ, ਅਲੱਗ ਰਹਿੰਦੇ ਸੀ, ਪਰ ਉਹ ਅਗਲੇ ਦਾ ਨਿੱਜੀ ਮਾਮਲਾ ਹੈ। ਜਿੱਥੋਂ ਤੱਕ ਕੋਠੀ ਦਾ ਮਾਮਲਾ ਹੈ, ਕੋਰਟ ਦੇ ਵਿੱਚ ਇਹ ਸਾਰਾ ਮਾਮਲਾ ਲੰਮਾ ਸਮਾਂ ਚੱਲੇਗਾ, ਦੇਖਦੇ ਹਾਂ ਜਿੱਤ ਕਿਹਦੀ ਹੋਏਗੀ। ਪਰ ਜੋ ਵਸੀਅਤ ਇਹਨਾਂ ਨੇ ਬਣਾਈ ਆ, ਨੋਟਰੀ ਤੋਂ ਬਣਵਾ ਕੇ ਤਿਆਰ ਕਰਵਾਈ ਹੋਈ ਆ, ਜਦ ਕਿ ਕਿਹਾ ਜਾ ਰਿਹਾ ਕਿ ਇਹ ਜਿਹੜੀ ਜੋ ਵਸੀਅਤ ਹੁੰਦੀ ਆ ਅਖੀਰ ਟੁੱਟ ਜਾਂਦੀ ਆ। ਸੋ ਦੇਖਦੇ ਹਾਂ ਕਾਨੂੰਨੀ ਦਾਅ ਪੇਚ ਦੋਨੇ ਤਰ੍ਹਾਂ ਕੀ ਖੇਡਦੀਆਂ ਨੇ। ਕੈਮਰਾਮੈਨ ਰਵੀ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।